ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਅਸੀਂ ਥੋੜ੍ਹਾ ਜਿਹਾ ਆਪਣੇ ਸਮੇਂ ਤੋਂ ਵੀ ਲੇਟ ਹਾਂ, ਇਹਦੇ ਵਾਸਤੇ ਤੁਹਾਡਾ ਅਸੀਂ ਤਹਿ ਦਿਲ ਤੋਂ ਧੰਨਵਾਦ ਤੇ ਮਾਫੀ ਚਾਹੁੰ ਮੰਗਦੇ ਹਾਂ ਕਿ ਜਿਹੜਾ ਅਸੀਂ ਲੇਟ ਹੋਏ ਹਾਂ। ਦੂਸਰਾ, ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਕਿ ਗੁਰਸੇਵਕ ਸਿੰਘ ਅੰਟਾਲ ਜਿਹੜੇ ਬੜੇ ਸੰਘਰਸ਼ੀ ਆ, ਜਿਹੜਾ ਦੋ ਤਿੰਨ ਵਾਰੀ ਇਹ ਆਪਣੇ ਸੰਘਰਸ਼ ਦੀ ਵਜ੍ਹਾ ਨਾਲ, ਲੋਕਾਂ ਦੀ ਆਵਾਜ਼ ਬਣਨ ਦੀ ਵਜ੍ਹਾ ਨਾਲ ਇਹਨਾਂ ਨੂੰ ਜੇਲ੍ਹ ਵਿੱਚ ਜਾਣਾ ਪਿਆ, ਪਰ ਆਪਣੇ ਇਰਾਦੇ ਤੇ ਦ੍ਰਿੜ, ਕੋਈ ਝੁਕੇ ਨਹੀਂ, ਕੋਈ ਸਰਕਾਰ ਦੀਆਂ ਜੋ ਨਾਕਾਮੀਆਂ ਉਹ ਹਮੇਸ਼ਾ ਅੱਗੇ ਲਿਆਉਂਦੇ ਰਹੇ, ਲੋਕਾਂ ਦੇ ਲੋਕਾਂ ਦੇ ਹੱਕਾਂ ਲਈ ਖ- ਲੜਦੇ ਰਹੇ ਆ। ਤੇ ਇਹ ਅੱਜ ਸਾਡੀ ਪਾਰਟੀ 'ਚ ਆ ਰਹੇ ਆ ਤੇ ਅਸੀਂ ਇਹਨਾਂ ਦਾ ਪਾਰਟੀ 'ਚ ਆਉਣ ਤੇ ਧੰਨਵਾਦ ਵੀ ਕਰਦੇ ਆ ਤੇ ਜੀ ਆਇਆਂ ਕਹਿੰਦੇ ਆ ਕਿ ਇਹੋ ਜਿਹੇ ਯੋਧੇ ਜਿਹੜੇ ਸਰਕਾਰ ਦੀਆਂ ਨਾਕਾਮੀਆਂ ਸਰਕਾਰ ਨਾਲ ਅੱਗੇ ਹੋ ਕੇ ਲੜਦੇ ਆ, ਇਹ ਇਹ ਕਿਉਂ ਇਹ ਲੜਾਈ ਤਾਂ ਹੀ ਪੰਜਾਬ ਦੀ ਲੜੀ ਜਾ ਸਕਦੀ ਹੈ ਕਿ ਜੇ ਸਾਰੇ ਜਿਹੜੇ ਸੰਘਰਸ਼ੀ ਯੋਧੇ ਜਿਹੜੇ ਜਿਹੜੇ ਗੱਲ ਨੂੰ ਸਮਝਦੇ ਵੀ ਹੋਣ, ਲੋਕਾਂ 'ਚ ਵੀ ਰੱਖ ਸਕਦੇ ਹੋਣ ਤੇ ਉਹਦੇ ਖ- ਉਹਦੇ ਹੱਕ ਖਾਤਰ ਜੇਲ੍ਹਾਂ ਵੀ ਕੱਟ ਸਕਦੇ ਹੋਣ। ਤੇ ਇਸ ਵਾਸਤੇ ਅਸੀਂ ਇਹਨਾਂ ਨੂੰ ਆਪਣੀ ਪਾਰਟੀ 'ਚ ਲੈ ਰਹੇ ਹਾਂ ਤੇ ਬਾਕੀ ਅਸੀਂ ਇਹਦੇ ਇਹਦੇ ਇਹਨਾਂ ਦੇ ਆਉਣ ਨਾਲ ਸਾਡੀ ਪਟਿਆਲਾ ਟੀਮ ਨੂੰ ਹੋਰ ਵੀ ਵੱਡਾ ਬਲ ਮਿਲੂਗਾ। ਤੇ ਕਿਉਂਕਿ ਅੱਗੇ ਵੀ ਅੱਜ ਅਸੀਂ ਇੱਕ ਉੱਥੇ ਅਹ, ਦੇਵੀਗੜ੍ਹ ਕਾਨਫਰੰਸ ਕਰਕੇ ਆਏ ਹਾਂ ਤੇ ਉੱਥੇ ਵੀ ਬਹੁਤ ਵੱਡੀ ਸੰਗਤਾਂ 'ਚ ਬਹੁਤ ਬੜਾ ਉਤਸ਼ਾਹ ਸੀ ਤੇ ਇਹਦੇ ਨਾਲ ਸਾਡੀ ਪਾਰਟੀ ਦਾ ਹੋਰ ਉਤਸ਼ਾਹ ਵਧੂਗਾ ਤੇ ਜੋ ਸ- ਸਰਕਾਰ ਜੋ ਧੱਕੇਸ਼ਾਹੀਆਂ ਪੰਜਾਬ ਨਾਲ, ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੇ ਲੋਕਾਂ ਨਾਲ ਕਰ ਰਹੀ ਆ, ਤੇ ਉਹਦੇ ਵਾਸਤੇ ਅਸੀਂ ਡਟ ਕੇ ਲੜਾਈ ਲੜਾਂਗੇ।
ਬਾਪੂ ਜੀ, ਗੱਲ ਕਰ ਲਈਏ ਨਿਊਜ਼ੀਲੈਂਡ ਦੀ, ਵਿਦੇਸ਼ਾਂ ਦੇ ਵਿੱਚ ਨਗਰ ਕੀਰਤਨ ਜਾ ਰਿਹਾ, ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਰੋਕਿਆ ਗਿਆ, ਕਿਵੇਂ ਦੇਖਦਾ ਇਸ ਚੀਜ਼ ਨੂੰ?
ਇਹ ਮੇਰਾ ਖਿਆਲ ਹੈ ਕਿ ਜਿੱਦਾਂ ਦਾ ਇੱਥੇ ਪ- ਹਿੰਦੁਸਤਾਨ 'ਚ ਵੀ ਮਾਹੌਲ ਸਿਰਜਿਆ ਜਾ ਰਿਹਾ ਤੇ ਉਹਦੇ ਨਾਲ ਉਹਨਾਂ ਚੀਜ਼ਾਂ ਦਾ ਸ਼ਾਇਦ ਕੁਛ ਇਫੈਕਟ ਜਿਹੜਾ ਕਿ ਦੂਜੀਆਂ ਕੰਟਰੀਆਂ 'ਚ ਵੀ ਪੈ ਰਿਹਾ, ਤੇ ਮੇਰੇ ਖਿਆਲ ਹੈ ਕਿ ਬੜੀ ਮੰਦਭਾਗੀ ਜਿਹੀ ਗੱਲ ਆ ਤੇ ਸਾਨੂੰ ਸਾਰੇ ਭਾਈਚਾਰਿਆਂ ਨੂੰ, ਸਾਰੀਆਂ ਕਮਿਊਨਿਟੀਆਂ ਨੂੰ ਮਿਲ ਜੁਲ ਕੇ ਜਿਹੜੇ ਇਹ ਧਾਰਮਿਕ ਸਮਾਗਮ ਆ, ਧਾਰਮਿਕ ਦਿਹਾੜੇ ਆ, ਉਹਨਾਂ ਨੂੰ ਮਨਾਉਣਾ ਚਾਹੀਦਾ, ਕਿਉਂਕਿ ਇਹ ਜਿਹੜੇ ਧਾਰਮਿਕ ਆਗੂ ਆ ਉਹ ਸਾਰਿਆਂ ਦਾ ਨਿਸ਼ਾਨਾ ਤੇ ਇਨਸਾਨੀਅਤ ਆ। ਤੇ ਇਸ ਕਰਕੇ ਸਾਨੂੰ ਇਹੋ ਜਿਹੇ ਜਿਹੜੇ ਵੀ ਬਖੇੜੇ ਕਰਨ ਵਾਲੇ ਲੋਕ ਆ, ਉਹਨਾਂ ਤੋਂ ਸਾਵਧਾਨ ਵੀ ਰਹਿਣ ਦੀ ਲੋੜ ਆ ਤੇ ਉਹਨਾਂ ਦਾ ਮੁਕਾਬਲਾ ਕਰਨ ਦੀ ਵੀ ਲੋੜ ਆ।
ਅ, ਲੱਗਦਾ ਕਿ ਜਿਵੇਂ ਬਹੁਤ ਸਾਰੀਆਂ ਜੁਆਇਨਿੰਗ ਹੋ ਰਹੀਆਂ ਤੇ ਅ, ਇੱਕ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੀ ਸਟੇਟਮੈਂਟ ਆਈ ਹੈ, ਕੋਈ ਲੱਗਿਆ ਕਿ ਤਾਲਮੇਲ ਤੁਹਾਡਾ ਉਹਨਾਂ ਨਾਲ ਹੋਇਆ?
ਹਾਂਜੀ। ਨਹੀਂ, ਅਜੇ ਫਿਲਹਾਲ ਤੇ ਸਾਡਾ ਕੋਈ ਤਾਲਮੇਲ ਨਹੀਂ ਗਾ ਉਹਨਾਂ ਨਾਲ, ਪਰ ਅਸੀਂ ਚਾਹਾਂਗੇ ਕਿ ਜਿਹੜੇ ਪੰਜਾਬ ਦੇ ਹੱਕਾਂ ਲਈ ਖੜ੍ਹ ਸਕਦੇ ਹੋਣ, ਲੜ ਸਕਦੇ ਹੋਣ, ਉਹ ਉਹ ਅ- ਸਾਡੇ ਨਾਲ ਸਹਿਯੋਗ ਕਰਨ ਤੇ ਅਸੀਂ ਆਪਾਂ ਪੰਜਾਬ ਦੀ ਜਿਹੜੀ ਹੋਂਦ ਹਸਤੀ ਨੂੰ ਮਿਟਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਪੰਜਾਬ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਨਸ਼ੇ ਦਾ ਬੋਲਬਾਲਾ ਵਾ, ਗੈਂਗਸਟਰਵਾਦ ਦਾ ਬੋਲਬਾਲਾ ਵਾ, ਇਹਨੂੰ ਇਹਨੂੰ ਅਸੀਂ ਤਾਂ ਹੀ ਰੋਕ ਸਕਦੇ ਹਾਂ ਕਿ ਜੇ ਸਾਰੇ ਜਣੇ ਸਿਰ ਦੇ ਧਿਰਾਂ ਜਿਹੜੀਆਂ ਇਕੱਠੀਆਂ ਹੋ ਕੇ ਹਮਲਾ ਮਾਰਨ।
ਲੱਗਦਾ ਕਿ ਜਿਹੜੇ ਅ, ਮੁੱਦਿਆਂ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਚੱਲਿਆ ਸੀ, ਉਹ ਜਿਵੇਂ ਖਾਲਸਾ ਵਹੀਰ ਜਾਂ ਹੋਰ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ, ਚਾਹੇ ਅੰਮ੍ਰਿਤ ਸੰਚਾਰ ਦਾ ਸੀ ਜਾਂ ਨਸ਼ੇ ਛਡਾਉਣ ਦਾ ਮਸਲਾ ਸੀ, ਉਸ ਮੂਵਮੈਂਟ ਨੂੰ ਅੱਗੇ ਤੋਰਿਆ ਜਾ ਰਿਹਾ।
ਹੂੰ ਹੂੰ। ਹਾਂਜੀ, ਉਸ ਮੂਵਮੈਂਟ ਨੂੰ ਵੀ ਅੱਗੇ ਤੋਰਨ ਦੀ ਲੋੜ ਵੀ ਆ, ਸਮੇਂ ਦੀ ਬਹੁਤ ਵੱਡੀ ਲੋੜ ਆ ਕਿ ਨਸ਼ਿਆਂ ਚੋਂ ਨੌਜਵਾਨਾਂ ਨੂੰ ਅਸੀਂ ਤਾਂ ਹੀ ਕੱਢ ਸਕਦੇ ਜੇ ਅਸੀਂ ਉਹਨਾਂ ਨੂੰ ਕੋਈ ਦੂਜਾ ਬਦਲ ਦੇਵਾਂਗੇ। ਦੂਜਾ ਬਦਲ ਤੇ ਉਹ ਨਾਮ ਬਾਣੀ ਦਾ, ਧਰਮ ਦਾ, ਤੇ ਜਿਹਦੀ ਨਾਲ ਜੁੜ ਕੇ ਹੀ ਅਸੀਂ ਜਿਹੜਾ ਕਿ ਉਹ ਜਿਹੜਾ ਇਹ ਦੁਨਿਆਵੀ ਝੂਠਾ ਨਸ਼ਾ ਛੱਡ ਕੇ ਕੋਈ ਸੱਚੇ ਨਾਮ ਦਾ ਨਸ਼ਾ ਕਰੀਏ, ਤੇ ਫਿਰ ਹੀ ਅਸੀਂ ਮੇਰੇ ਖਿਆਲ ਨੌਜਵਾਨਾਂ ਨੂੰ ਚੰਗੀ ਸਿਹਤ ਵੀ ਮਿਲ ਸਕਦੀ ਹੈ, ਚੰਗਾ ਜੀਵਨ ਵੀ ਮਿਲ ਸਕਦਾ।
ਲੱਗਦਾ ਕਿ ਖਡੂਰ
ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜੀ ਅੰਮ੍ਰਿਤਪਾਲ ਜਿਹੜੀ ਅਰਜ਼ੀ ਹੈ ਲਗਾਤਾਰ ਰਿਜੈਕਟ ਕੀਤੀ ਜਾ ਰਹੀ ਹੈ, ਪਾਰਲੀਮੈਂਟ ਸੈਸ਼ਨ ਦੇ ਉੱਪਰ ਵੀ ਜਿਹੜੀ ਅਰਜ਼ੀ ਰਿਜੈਕਟ ਕੀਤੀ ਗਈ ਹੈ ਪੈਰੋਲ ਦੇ ਉੱਪਰ, ਕੀ ਲੱਗਦਾ ਕਿ ਜਿਹੜਾ ਪ- ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਤੁਹਾਨੂੰ?
ਹਾਈ ਕੋਰਟ ਚੋਂ ਜਿਵੇਂ ਕੱਲ ਜਵਾਬ ਪਰੋਲ ਦੀ ਜਿਹੜੀ ਸੀ।
ਸਰਕਾਰ ਦੀ ਮੇਰੇ ਖਿਆਲ ਹੈ ਕਿ ਇੱਕ ਬਹੁਤ ਵੱਡੀ ਸਿੱਖ ਵਿਰੋਧੀ ਜਿਹੜੀਆਂ ਚੀਜ਼ਾਂ ਵਾ ਉਹ ਸਾਹਮਣੇ ਆ ਰਹੀਆਂ ਕਿ ਉਹਨਾਂ ਨੂੰ ਜੋ ਉਹਨਾਂ ਦੇ ਸੰਵਿਧਾਨਕ ਹੱਕ ਆ, ਮਨੁੱਖੀ ਹੱਕ ਆ, ਉਹਨਾਂ ਨੂੰ ਵੀ ਕੁਚਲਿਆ ਜਾ ਰਿਹਾ।
ਸਾਹਮਣੇ
ਖਡੂਰ ਸਾਹਿਬ ਦੇ ਜਿਹੜੇ ਵੋਟਰਾਂ ਦਾ ਹੱਕ ਵੀ ਕੁਚਲਿਆ ਜਾ ਰਿਹਾ ਕਿ ਉਹਨਾਂ ਨੂੰ ਮੇਰੇ ਖਿਆਲ ਹੈ ਕਿ ਬੜੀ ਇੱਕ ਹਾਸੋਹੀਣੀ ਜਿਹੀ ਗੱਲ ਆ ਕਿ ਉਹਨਾਂ ਨੂੰ ਪਾਰਲੀਮੈਂਟ 'ਚ ਆਉਣਾ, ਪਾਰਲੀਮੈਂਟ 'ਚ ਵੀ ਹੋਰ ਵੀ ਬਹੁਤ, ਪਾਰਲੀਮੈਂਟ ਵੀ ਇੱਕ ਬਹੁਤ ਵੱਡੀ ਸੰਸਥਾ ਵਾ, ਇੱਕ ਵੱਡਾ ਇਹਨੂੰ ਕਹਿੰਦੇ ਲੋਕਤੰਤਰ ਦਾ ਮੰਦਰ ਆ, ਤੇ ਉੱਥੇ ਦੇ ਵੀ ਕੋਈ ਕਾਨੂੰਨ ਕਾਇਦੇ ਆ, ਉੱਥੇ ਲਿਆਉਣਾ ਉਹਨਾਂ ਨੂੰ, ਕਸਟਡੀ 'ਚ ਲਿਆਉਣਾ ਤੇ ਉੱਥੇ ਆ ਕੇ ਉਹਨਾਂ ਨੂੰ ਆਪਣੇ ਇੱਕ ਵਿਚਾਰਾਂ ਦੀ ਨਹੀਂ ਰੱਖਣ ਦੇਣਾ ਕਿ ਇੱਕ ਵਿਚਾਰਾਂ ਦੀ ਕਹਿੰਦੇ ਕਿ ਲੋਕਤੰਤਰ 'ਚ ਆਜ਼ਾਦੀ ਆ, ਇੱਕ ਪਾਰਲੀਮੈਂਟ ਨੂੰ ਆਜ਼ਾਦੀ ਨਹੀਂ। ਤੇ ਮੇਰਾ ਖਿਆਲ ਦੇਖੋ ਕਿ ਫਿਰ ਤੁਸੀਂ ਜੇ ਸਮਝ ਸਕਦੇ ਹੋ ਕਿ ਸਰਕਾਰਾਂ ਕਿੱਦਾਂ ਘੱਟ ਗਿਣਤੀਆਂ ਦੀ ਆਵਾਜ਼ ਨੂੰ, ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ, ਸਿੱਖਾਂ ਦੀ ਆਵਾਜ਼ ਨੂੰ, ਖਡੂਰ ਸਾਹਿਬ ਦੇ ਹਲਕਿਆਂ ਦੇ ਲੋਕ ਨੂੰ ਆਵਾਜ਼ ਨੂੰ ਧੱਕੇ ਨਾਲ ਦਬਾਇਆ ਜਾ ਰਿਹਾ।
ਲੱਗਦਾ ਨਹੀਂ ਕਿ ਜਿਸ ਤਰ੍ਹਾਂ
ਬਾਪੂ ਜੀ, ਕੁਝ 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 ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਮੁਹੱਈਆ ਕਰਵਾਈ ਜਾ ਰਹੀ ਹੈ, ਵੀ ਟੀਵੀ ਤੱਕ ਚੱਲਦਾ ਉਹਨਾਂ ਵਾਸਤੇ ਬਿਜ਼ਨਸ। ਕੀ ਕਹਿਣਾ ਚਾਹੋਗੇ ਕਿ ਵਾਕਈ ਉਹ ਅਸਲੀਅਤ ਦੀਆਂ ਤਸਵੀਰਾਂ ਨੇ ਜਾਂ ਕੁਝ ਅੱਜ ਕੱਲ੍ਹ ਦੀ ਟੈਕਨੋਲੋਜੀ ਦੀ ਵਰਤੋਂ?
ਨਹੀਂ, ਮੇਰਾ ਖਿਆਲ ਹੈ ਕਿ ਉਹ ਜਿਹੜੀ ਉਹ ਵੀਡੀਓ ਕਾਨਫਰੰਸਿੰਗ ਉਹਨਾਂ ਦੀ ਹਾਈ ਕੋਰਟ 'ਚ ਹੋਈ ਆ, ਉਹ ਮੇਰਾ ਖਿਆਲ ਹੈ ਕਿ ਜਿਹੜਾ ਸੁਪਰਡੈਂਟ ਦਾ ਦਫ਼ਤਰ ਆ ਉੱਥੋਂ ਹੋਈ ਆ, ਤੇ ਇਹੋ ਜਿਹੀਆਂ ਜਿਹੜੀਆਂ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਕਾਨੂੰਨ ਦੇ ਤਹਿਤ ਕੋਈ ਸੁਵਿਧਾਵਾਂ ਹੋਣਗੀਆਂ ਉਹ ਮਿਲਦੀਆਂ ਵੀ ਹੋਣਗੀਆਂ, ਠੀਕ ਹੈ, ਅਖਬਾਰਾਂ ਮਿਲਦੀਆਂ, ਹੋ ਸਕਦਾ ਟੀਵੀ ਵੀ ਹੋਵੇ ਉਹਨਾਂ ਦੇ, ਪਰ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਜਿਹੜੀਆਂ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਕਈ ਤੇ ਇਹੋ ਜਿਹੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕੋਈ ਜੇਲ੍ਹ 'ਚ ਹੈ ਹੀ ਨਹੀਂ ਜੀ, ਉਹ ਤੇ ਹੋਰ ਉੱਥੇ ਐਸ਼ ਕਰ ਰਿਹਾ ਜੀ, ਉੱਥੇ ਆਹ ਕੁਛ ਹੋ ਰਿਹਾ। ਇਹ ਬੇਬੁਨਿਆਦ ਆ, ਬੇਤਰਕ ਗੱਲਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਉਹ ਤੁਸੀਂ ਬਾਕੀ ਜੇਲ੍ਹ ਸੁਪਰਡੈਂਟ ਨਾਲ ਜਾਂ ਉੱਥੇ ਜਾ ਕੇ ਉੱਥੋਂ ਦੇ ਪ੍ਰਸ਼ਾਸਨ ਨਾਲ ਵੀ ਤੁਸੀਂ ਦੇਖ ਸਕਦੇ ਕਿ ਉਹ ਜੇਲ੍ਹ ਦੇ ਅੰਦਰ ਆ ਤੇ ਜੇਲ੍ਹ ਦੇ ਜੋ ਕਾਨੂੰਨ ਕਾਇਦੇ ਉਹਨਾਂ ਦੇ ਤਹਿਤ ਉਹ ਅੰਦਰ ਰਹਿ ਰਿਹਾ, ਤੇ ਜੋ ਉਹਨਾਂ ਨੂੰ ਜੋ ਜੇਲ੍ਹ ਮੈਨੂਅਲ ਦੇ ਅਨੁਸਾਰ ਕੋਈ ਸਹੂਲਤਾਂ ਵਾ ਤੇ ਉਹ ਉਹਨਾਂ ਨੂੰ ਮਿਲ ਵੀ ਰਹੀਆਂ ਹੋਣਗੀਆਂ।
ਲੱਗਦਾ ਨਹੀਂ ਕਿ ਜਿਵੇਂ ਜੰਮੂ ਕਸ਼ਮੀਰ ਦੇ ਰਸ਼ੀਦ ਨੂੰ ਪੈਰੋਲ ਮਿਲ ਸਕਦੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੇਣ ਵਾਲੇ ਲੱਗਦਾ ਨਹੀਂ ਕਿ ਭਾਜਪਾ ਅਜਿਹੇ ਮਾਪਦੰਡ ਨੂੰ ਫਿਕਸ ਕਰ ਰਹੀ ਹੈ ਕਿ ਅਜਿਹੇ ਲੋਕਾਂ ਨੂੰ ਤਾਂ ਪੈਰੋਲ, ਕਿਉਂਕਿ ਇੱਕੋ ਹੀ ਪੈਟਰਨ ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਨਾਂ ਤੇ ਵੀ ਐਨ ਐਸ ਏ ਲੱਗੀ ਤੇ ਜਿਹੜਾ ਰਸ਼ੀਦ ਆ ਉਸ ਤੇ ਵੀ ਐਨ ਐਸ ਏ ਲੱਗੀ, ਉਹ ਫਿਰ ਸੈਸ਼ਨ 'ਚ ਵੀ ਗਏ ਮੇਰੇ ਖਿਆਲ ਨਾਲ।
ਇਹ ਹੁਣ ਤੁਸੀਂ ਇਹ ਦੇਖ ਹੀ ਸਕਦੇ ਹੋ ਕਿ ਅਸੀਂ ਚਲੋ ਠੀਕ ਹੈ ਕਿ ਉਹਨਾਂ ਨੂੰ ਮਿਲ ਰਹੀ ਹੈ, ਉਹ ਆਪਣੇ ਲੋਕਾਂ ਦੀ ਗੱਲ ਕਰ ਰਹੇ, ਅਸੀਂ ਉਸ ਚੀਜ਼ ਦਾ ਤੇ ਸਵਾਗਤ ਕਰਦੇ ਹਾਂ, ਪਰ ਮੇਰੇ ਖਿਆਲ ਹੈ ਕਿ ਅੰਮ੍ਰਿਤਪਾਲ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੱਕਾ ਕੀਤਾ ਜਾ ਰਿਹਾ, ਇਹ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਆ ਕਿ ਅਸੀਂ ਤੇ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਮਿਲਦੀ ਰਹਿਣੀ ਚਾਹੀਦੀ, ਉਹਨਾਂ ਨੂੰ ਵੀ ਆਪਣੇ ਲੋਕਾਂ ਦੀ ਗੱਲ ਜਿਹੜੇ ਵੀ ਆਦੀਵਾਸੀ ਲੋਕ ਕਰਦੇ ਆ, ਜਾਂ ਜਿਨ੍ਹਾਂ ਨੂੰ ਮਾਓਵਾਦੀ ਕਹਿ ਕੇ ਮਾਰਿਆ ਜਾ ਰਿਹਾ, ਜਾਂ ਜਿਹੜੇ ਜੰਮੂ ਕਸ਼ਮੀਰ ਦੇ ਆ, ਲੇਹ ਲਦਾਖ ਦੇ ਉਹ ਵਾਂਗਚੁੱਕ, ਅਸੀਂ ਸਾਰਿਆਂ ਦੀ ਇਹ ਜਿਹੜੇ ਲੋਕਾਂ ਨਾਲ ਧੱਕਾ ਹੋ ਰਿਹਾ ਉਹਦੀ ਨਿਖੇਧੀ ਕਰਦੇ ਆ। ਉਹਨਾਂ ਦੇ ਜੋ ਉਹਨਾਂ ਦੀ ਆਵਾਜ਼ ਆ ਲੋਕਾਂ ਦੀ, ਉਹ ਨਹੀਂ ਦਬਾਈ ਜਾਣੀ ਚਾਹੀਦੀ। ਲੋਕਾਂ ਦੇ ਹੱਕਾਂ ਦੀ ਜਿਹੜੀ ਲੜਾਈ ਲੜ ਰਹੇ ਆ, ਉਹਨਾਂ ਦਾ ਸਗੋਂ ਸਵਾਗਤ ਕੀਤਾ ਜਾਣਾ, ਉਹਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ।
ਲੱਗਦਾ ਨਹੀਂ ਕਿ
ਬਾਪੂ ਜੀ, ਕਿਵੇਂ ਕਿਵੇਂ ਦੇਖ ਰਹੇ ਹੋ ਤੁਸੀਂ ਅਹ ਜਿਹੜੀ ਏਜੰਸੀਆਂ ਨੇ, ਜਿਹੜੇ ਅਫਸਰ ਨੇ, ਉਹ ਖਤਰਾ ਦੱਸ ਰਹੇ ਨੇ, ਨੰਬਰ ਵੀ ਭੇਜੇ ਨੇ ਉਹਨਾਂ ਨੇ ਕਿ ਪੰਦਰਾਂ ਲਿਸਟਾਂ ਦੇ ਨਾਮ ਨੇ, ਉਹਨਾਂ ਨੂੰ ਖਤਰਾ ਦੱਸਿਆ ਜਾ ਰਿਹਾ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣ ਜਾਂ ਉਹਨਾਂ ਦੇ ਹੋਰ ਸਾਥੀ ਹੋਣ, ਕਿ ਜੇਕਰ ਉਹ ਪੰਜਾਬ ਦੇ ਵਿੱਚ ਆਉਂਦੇ ਨੇ ਜਾਂ ਜੇਲ੍ਹਾਂ ਚੋਂ ਬਾਹਰ ਆਉਂਦੇ ਨੇ ਤਾਂ ਪੰਜਾਬ ਦੇ ਵਿੱਚ ਖਤਰਾ ਹੈ, ਮਾਹੌਲ ਖਰਾਬ ਹੋ ਸਕਦਾ।
ਜੀ। ਮੇਰਾ ਖਿਆਲ ਹੈ ਕਿ ਇੱਕ ਬੜੀ ਬੇਬੁਨਿਆਦ ਜਿਹੀ ਗੱਲ ਆ। ਸਰਕਾਰ ਦਾ ਫਰਜ਼ ਹੁੰਦਾ ਕਿ ਹਰੇਕ ਨਾਗਰਿਕ ਨੂੰ ਦੀ ਸੁਰੱਖਿਆ ਦਾ ਪ੍ਰਬੰਧ ਕਰਨਾ, ਤੇ ਹੁਣ ਤੁਸੀਂ ਦੇਖੋ ਕਿ ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਰਹੇ ਆ। ਠੀਕ ਹੈ ਕਿ ਜੇ ਪੰਜਾਬ ਦੇ ਪੰਦਰਾਂ ਬੰਦਿਆਂ ਨੂੰ ਕੋਈ ਖਤਰਾ ਵਾ ਤਾਂ ਉਹਨਾਂ ਉਹਨਾਂ ਦੀ ਸੇਫਟੀ ਪੰਜਾਬ ਸਰਕਾਰ ਦਾ ਫਰਜ਼ ਆ, ਉਹਨਾਂ ਨੂੰ ਸੇਫ ਰੱਖਣਾ, ਉਹਨਾਂ ਦੀ ਹਿਫਾਜ਼ਤ ਕਰਨੀ ਤੇ ਇਹੋ ਜਿਹੀ ਘਟਨਾ ਨਾ ਵਾਪਰੇ। ਤੇ ਮੇਰਾ ਖਿਆਲ ਹੈ ਕਿ ਇਹ ਬੇਬੁਨਿਆਦ ਇਹੋ ਜਿਹੀਆਂ ਦਲੀਲਾਂ ਦੇ ਕੇ ਉਹਨਾਂ ਦੀ ਰਿਹਾਈ ਨੂੰ ਰੋਕਣਾ, ਉਹਨਾਂ ਨੂੰ ਪਾਰਲੀਮੈਂਟ ਪਾਰ ਉਹ ਪਾਰਲੀਮੈਂਟ 'ਚ ਆਉਣ ਨਾਲ ਉਹਨਾਂ ਨੂੰ ਇੱਥੇ ਕੀ ਖਤਰਾ ਹੋ ਸਕਦਾ, ਤੁਸੀਂ ਦੇਖੋ ਹੈ।
ਇੱਕ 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 ਚਰਚਾ ਬੜੀ ਵੱਡੇ ਪੱਧਰ ਤੇ ਪੈ ਰਹੀ ਹੈ ਕਿ ਵੀਹ ਸੌ ਸਤਾਰਾਂ ਸਤਾਈ ਦੇ ਨੇੜੇ ਤੇੜੇ ਅੰਮ੍ਰਿਤਪਾਲ ਨੂੰ ਉਸ ਸਮੇਂ ਬਾਹਰ ਕੱਢਿਆ ਜਾ ਸਕਦਾ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਵੇ ਜਾਂ ਉਹਨਾਂ ਨੂੰ ਵੋਟਾਂ ਦੇ ਆਧਾਰ ਤੇ ਇੱਕ ਯੂਜ਼ ਕਰਨ ਦੀ ਇੱਕ ਵੱਡੀ ਚਰਚਾ ਚੱਲ ਰਹੀ ਹੈ।
ਨਹੀਂ, ਮੇਰੇ ਖਿਆਲ ਇਹ ਤੇ ਬੇਬੁਨਿਆਦ, ਅਸੀਂ ਤੇ ਸੋਚਦੇ ਹਾਂ ਉਹਨਾਂ ਨੂੰ ਅੱਜ ਹੀ ਆਉਣਾ ਚਾਹੀਦਾ ਤੇ ਲੋਕਤੰਤਰ 'ਚ ਉਹਨਾਂ ਨੂੰ ਲੋਕਾਂ ਨੇ ਚੁਣਿਆ ਪਹਿਲਾਂ ਵੀ, ਤੇ ਉਹਨਾਂ ਨੂੰ ਆਪਣੇ ਲੋਕਾਂ ਦੀ ਗੱਲ ਕਰਨ, ਲੋਕਾਂ ਨੂੰ ਵਿਚਰਨ ਦੇਣ ਦੇ, ਜੋ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਦਾ ਵੱਡੇ ਪੱਧਰ ਤੇ ਜੋ ਉਹਨਾਂ ਨੇ ਰੋਕਥਾਮ ਕਰਨ ਲਈ ਅੱਗੇ ਆਏ ਸੀਗੇ, ਉਹੋ ਹੀ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਉਹ ਆਉਣ ਤੇ ਪੰਜਾਬ ਦੇ ਲੋਕਾਂ ਨੂੰ, ਜੇ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਕਰ ਰਹੀ ਆ ਤੇ ਨਸ਼ਿਆਂ ਦੇ ਵਿਰੁੱਧ ਜਿਹੜਾ ਬੰਦਾ ਲੜ ਰਿਹਾ, ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹਾਂ ਸੁੱਟ ਰਹੇ ਜੋ, ਤੇ ਇਹ ਤੇ ਤੁਹਾਡੇ ਦੋਹਰੇ ਜਿਹੜੇ ਗੱਲਾਂ ਹੋ ਰਿਹਾ ਤੇ ਕੰਮ ਹੋ ਰਿਹਾ, ਇਹ ਸਿਰ ਸਾਰੀਆਂ ਚੀਜ਼ਾਂ ਇਸ ਕਰਕੇ ਕੀਤੀਆਂ ਜਾ ਰਹੀਆਂ ਕਿ ਪੰਜਾਬ 'ਚ ਨਸ਼ੇ ਦਾ ਕਾਰੋਬਾਰ, ਹੋਰ ਜੋ ਇਹ ਮਾਫੀਆ ਚੱਲ ਰਿਹਾ ਪੰਜਾਬ 'ਚ, ਉਹਨੂੰ ਕਿਸ ਤਰੀਕੇ ਨਾਲ ਰੋਕ ਨਾ ਲੱਗੇ, ਇਸ ਕਰਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ।
ਕੱਲ ਹਾਈ ਕੋਰਟ ਤੋਂ ਬੇਲ ਰਿਜੈਕਟ ਹੋਈ ਹੈ ਜੀ, ਅੱਗੇ ਜਾ ਜਿਹੜੇ ਸਾਥੀ।
ਨਹੀਂ ਅਸੀਂ ਇਹ ਨਹੀਂ ਅਸੀਂ ਇਹਦੀ ਜਿੱਥੇ ਜਿੱਥੇ ਵੀ ਕਾਨੂੰਨੀ ਲੜਾਈ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ, ਜੋ ਵੀ ਸਾਡੇ ਕੋਲ ਸਾਧਨ ਆ ਜਾਂ ਜੋ ਵੀ ਸਾਡੇ ਕੋਲ ਆਪਸ਼ਨ ਹੈਗੀਆਂ, ਉਹਨਾਂ ਨੂੰ ਅਸੀਂ ਪੂਰੀ ਲੜਾਈ ਲੜਾਂਗੇ।
ਅੰਟਾਲ ਜੀ, ਕਿਵੇਂ ਦੇਖ ਰਹੇ ਹੋ?
ਬਾਬਾ ਜੀ, ਪੈਰੋਲ ਦੀ ਗੱਲ ਕੀਤੀ ਹੈ ਕਿ ਲੱਗ ਲੱਗਦਾ ਕਿ ਪੰਜਾਬ ਸਰਕਾਰ ਦਾ ਕਿੰਨਾ ਕੁ ਰਵੱਈਆ ਇਹਦੇ ਵਿੱਚ ਹੈਗਾ ਕਿ ਜਿਹੜੀ ਪ- ਪੈਰੋਲ ਜਿਹੜੀ ਰਿਜੈਕਟ ਕੀਤੀ ਜਾਂਦੀ ਹੈ ਹਰ ਵਾਰ ਦੀ ਤਰ੍ਹਾਂ?
ਮੇਰੇ ਖਿਆਲ ਨਾਲ ਪੰਜਾਬ ਦਾ ਵੀ ਕੇਂਦਰ ਦਾ ਵੀ ਰਵੱਈਆ ਹੈ ਜਿਹੜਾ ਇਹ ਇੱਕੋ ਜਿਹਾ ਹੀ ਲੱਗਦਾ ਵਾ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਦੀ ਆਵਾਜ਼ ਨੂੰ, ਮੇਰਾ ਖਿਆਲ ਹੈ ਕੋਈ ਐਮਪੀ ਆ, ਉਹ ਜ਼ਿੰਮੇਵਾਰ ਬੰਦਾ ਵਾ, ਉਹ ਪਾਰਲੀਮੈਂਟ 'ਚ ਆਪਣੇ ਲੋਕਾਂ ਦੀ ਗੱਲ ਨਾ ਕਰਨ ਦੇਣੀ ਤੇ ਮੇਰਾ ਖਿਆਲ ਹੈ ਕਿ ਬਹੁਤ ਧੱਕਾ, ਉਹ ਕੋਈ ਹਥਿਆਰ ਲੈ ਕੇ ਤੇ ਨਹੀਂ ਆ ਰਿਹਾ।
ਬਾਪੂ ਜੀ, ਸਤਾਈ ਦੀ ਤਿਆਰੀ ਨੂੰ ਲੈ ਸਤਾਈ ਦੀ ਤਿਆਰੀ ਨੂੰ ਲੈ ਕੇ ਆਪਣੀ ਜਿਹੜੀ ਇਹ ਪਾਰਟੀ ਬਣਾਈ ਪਈ ਹੈ, ਕਿਸ ਤਰੀਕੇ ਦੀ ਅੱਗੇ ਰੂਪਰੇਖਾ ਤਿਆਰ ਹੋ ਰਹੀ ਹੈ? ਕਿ ਲੱਗਦਾ ਕਿ ਪੂਰਨ ਤੌਰ ਦੇ ਉੱਪਰ ਆਪਾਂ ਤਿਆਰ ਬਰ ਤਿਆਰ ਹਾਂ ਸਤਾਈ ਨੂੰ ਲੈ ਕੇ?
ਹਾਂਜੀ, ਤਿਆਰ ਵੀ ਆ ਤੇ ਤਿਆਰੀ ਕਰ ਵੀ ਰਹੇ ਹਾਂ ਜੀ। ਜਿੱਥੇ ਜਿੱਥੇ ਸਾਡੀਆਂ ਕੋਈ ਕਮੀਆਂ ਜੋ ਅਸੀਂ ਅੱਗੇ ਆਪਣੀ ਪਾਰਟੀ ਨੂੰ ਅੱਜ ਜਿੱਦਾਂ ਅੱਜ ਅਸੀਂ ਇਹ ਕਰ ਰਹੇ ਹਾਂ, ਅੱਜ ਉੱਥੇ ਦੇਵੀਗੜ੍ਹ ਕਰਕੇ ਆਏ, ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਲੋਕਾਂ ਨੂੰ ਪਾਰਟੀ ਨਾਲ ਜੋੜਨ ਵਾਸਤੇ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਹਾਂ ਅਸੀਂ ਸਤਾਈ ਆਉਣ ਤੋਂ।
ਆਉਣ ਵਾਲੇ ਟਾਈਮ 'ਚ ਕੋਈ ਗੱਠਜੋੜ ਦੀ ਵੀ ਸੰਭਾਵਨਾ ਹੈਗੀ ਹੈ ਕਿ ਲੱਗ ਰਹੀ ਕਿਸ ਤਰ੍ਹਾਂ ਕੋਈ ਗੱਲਬਾਤ ਚੱਲ ਰਹੀ ਹੈ?
ਨਹੀਂ, ਅਜੇ ਕਿਸੇ ਨਾਲ ਕੋਈ ਗੱਲ ਨਹੀਂ ਚੱਲ ਰਹੀ। ਅਸੀਂ ਪਹਿਲਾਂ ਤੇ ਆਪਣੀ ਪਾਰਟੀ ਨੂੰ ਇੰਨਾ ਤਕੜਾ ਕਰਾਂਗੇ, ਉਦੋਂ ਬਾਅਦ ਚ ਅਸੀਂ ਨੇੜੇ ਜਾ ਕੇ ਦੇਖਾਂਗੇ ਕਿ ਉਦੋਂ ਕਿੱਦਾਂ ਦੇ ਹਾਲਾਤ ਆ, ਉਹਦੇ ਹਿਸਾਬ ਨਾਲ ਫੈਸਲਾ ਲਿਆ।
ਅੰਟਾਲ ਜੀ, ਅ, ਇੱਕ ਮਿੰਟ ਦੱਸ ਦਿਓ ਕਿ ਅ, ਤੁਸੀਂ ਜੁਆਇਨ ਕੀਤਾ ਅਕਾਲੀ ਦਲ ਵਾਰਸ, ਪਰ ਲੱਗਦਾ ਕਿ ਅ, ਕਿਹੜੇ ਮੁੱਦਿਆਂ ਦੇ ਆਧਾਰ ਤੇ?
ਜਿਹੜੇ ਭਾਈ ਸਾਹਿਬ ਦੇ ਏਜੰਡੇ ਹੈਗੇ ਆ, ਅਸੀਂ ਉਹੀ ਏਜੰਡੇ ਲੈ ਕੇ ਅੱਗੇ ਜਾਣਾ ਹੈਗਾ ਲੋਕਾਂ 'ਚ, ਕਿਉਂਕਿ ਅੱਜ ਜਿਹੜੀ ਸਿਆਸਤ ਹੋ ਰਹੀ ਹੈ ਉਹ ਮੁੱਦਿਆਂ ਦੀ ਸਿਆਸਤ ਨਹੀਂ ਹੈਗੀ। ਹੁਣ ਇੱਕ ਦੂਜੇ ਨੂੰ ਕੋਸਿਆ ਹੀ ਜਾ ਰਿਹਾ, ਨਾ ਕਿਸੇ ਦੀ ਜਿਹੜਾ ਵਿਕਾਸ ਹੈ, ਵਿਕਾਸ ਵਾਲਾ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ ਹੈਗੀ। ਦੋ ਹਜ਼ਾਰ ਤੇਈ ਦੀਆਂ ਸੜਕਾਂ ਟੁੱਟੀ ਪਈਆਂ ਸਾਰੇ ਹਲਕਿਆਂ ਦੀਆਂ, ਕਿਹੜਾ ਦੇਖਦਾ ਕੋਈ? ਭਾਈ ਸਾਹਿਬ ਦਾ ਗੁਨਾਹ ਕੀ ਹੈ? ਭਾਈ ਸਾਹਿਬ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ। ਜੇ ਅਸੀਂ ਭਾਈ ਸਾਹਿਬ ਲਈ ਨਹੀਂ ਬੋਲਾਂਗੇ, ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ ਹੈ ਨਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਏਜੰਡਿਆਂ ਨੂੰ ਲੈ ਕੇ ਚੱਲੇ ਸੀ, ਉਹਨਾਂ ਏਜੰਡਿਆਂ ਦੇ ਤਹਿਤ ਤੁਹਾਨੂੰ ਡਿਬਰੂਗੜ੍ਹ ਭੇਜਤਾ, ਲੱਗਦਾ ਨਹੀਂ ਕਿ ਇੱਕ ਪੂਰੀ ਅ, ਜੇ ਇਸ ਮੂਵਮੈਂਟ ਨੂੰ ਦੁਬਾਰਾ ਛੇੜਿਆ ਜਾਂਦਾ ਜਾਂ ਚਲਾਇਆ ਜਾਂਦਾ ਤਾਂ ਕਿਤੇ ਨਾ ਕਿਤੇ ਜਿਹੜੀ ਤਲਵਾਰ ਹੈ ਉਸੇ ਤਰ੍ਹਾਂ ਕਾਨੂੰਨ ਦੀ ਲਟਕਦੀ ਰਹਿੰਦੀ?
ਜੇ ਬਾਈ ਜੀ ਅਸੀਂ ਬੋਲੇ ਹੀ ਨਾ, ਅਸੀਂ ਭਾਈ ਸਾਹਿਬ ਦੇ ਹੱਕ 'ਚ ਨਹੀਂ ਖੜਾਂਗੇ, ਕੱਲ੍ਹ ਨੂੰ ਕਿਸੇ ਨੂੰ ਵੀ ਚੱਕ ਕੇ ਅੰਦਰ ਦੇ ਸਕਦੇ ਹਾਂ। ਇਸ ਚੀਜ਼ ਦੀ ਗਾਰੰਟੀ ਹੈ ਕੋਈ ਵੀ ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਹੋਊਗਾ? ਹੁਣ ਇਲੈਕਸ਼ਨ ਹੋ ਕੇ ਹਟਿਆ, ਮੇਰੇ ਤੇ ਦੋ ਹਜ਼ਾਰ ਚੋਰੀ ਦਾ ਪਰਚਾ ਦੇ ਦਿੱਤਾ। ਐਮ ਐਲ ਏ ਉੱਥੇ ਇਹ ਗੱਲ ਕਹਿੰਦਾ, ਇੱਕ ਕਾਗਜ਼ ਲੈ ਕੇ ਭੱਜ ਜਾਂਦਾ ਹੈ, ਕਹਿੰਦਾ ਉਹ ਲੇਡੀਜ਼ ਉਹ ਰਾਸ਼ਨ ਲੈਣ ਨਹੀਂ ਜਾ ਰਹੀ ਸੀਗੀ। ਜੇ ਕੋਈ ਰਾਸ਼ਨ ਲੈਣ ਲਈ ਜਾ ਰਿਹਾ ਹੈ, ਉਹਦੇ ਕੋਲ ਪੰਜ ਸੌ ਹਜ਼ਾਰ ਤਾਂ ਹੋਊਗਾ ਨਾ, ਉਹ ਬੰਦੇ ਤੇ ਕਿਉਂ ਨਹੀਂ ਪਰਚਾ ਕੀਤਾ?
ਸਰ, ਮੇਰਾ ਸਵਾਲ ਹੈ ਜੀ, ਜਿਵੇਂ ਜਿਹੜਾ ਕਾਫੀ ਚਰਚਾ ਛਿੜੀ ਸੀਗੀ ਤੇ ਅੱਜ ਦੇ ਸਮੇਂ ਦੇ ਵਿੱਚ ਤੁਹਾਡੀ ਕੀ ਵਿਚਾਰਧਾਰਾ ਜੀ? ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣਾ ਕੰਪੇਨ ਸ਼ੁਰੂ ਕੀਤੀ ਸੀ ਜਾਂ ਅੰਮ੍ਰਿਤ ਸੰਚਾਰ ਦਾ ਚੱਲਿਆ ਸੀ, ਤਾਂ ਉਦੋਂ ਬਹੁਤ ਚਰਚਾ ਦਾ ਵਿਸ਼ਾ ਸੀਗਾ ਖਾਲਿਸਤਾਨ, ਤੇ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਕੀ ਖਾਲਿਸਤਾਨ ਨੂੰ ਲੈ ਕੇ ਕੀ ਵਿਚਾਰ ਰੱਖਦੇ?
ਨਹੀਂ, ਮੇਰਾ ਖਿਆਲ ਹੈ ਕਿ ਖਾਲਸਾ ਦੀ ਜਿਹੜੀ ਪਰਿਭਾਸ਼ਾ ਨੂੰ ਤੁਸੀਂ ਗਲਤ ਤਰੀਕੇ ਨਾਲ ਸਮਝ ਰਹੇ ਜੋ। ਖਾਲਸ ਰਾਜ ਜਿਹੜਾ ਉਹ ਉਹਦੇ 'ਚ ਤੇ ਕੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਜਿਹੜੇ ਸਾਰੇ ਧਰਮਾਂ ਨੂੰ ਬਰਾਬਰ ਦੀ ਬਰਾਬਰਤਾ ਹੋਵੇ, ਬਰਾਬਰ ਦਾ ਹੱਕ ਮਿਲਦੇ ਹੋਣ, ਸਾਰਿਆਂ ਵਾਸਤੇ ਕੋਈ ਬਰਾਬਰ ਦੀ ਸੁਰੱਖਿਆ ਹੋਵੇ, ਸਾਰਿਆਂ ਦੇ ਧਰਮ ਸਥਾਨ, ਧਰਮ ਗ੍ਰੰਥ ਸੇਫ ਹੋਣ ਤੇ ਉਹ ਸਾਰੇ ਲੋਕ ਸੁੱਖ ਦਾ ਸਾਹ ਲੈਣ। ਇਹ ਉਸ ਰਾਜ ਦੀ ਅਸੀਂ ਅੱਜ ਵੀ ਹਮਾਇਤੀ ਹਾਂ।
ਕੀ ਖਡੂਰ ਸਾਹਿਬ ਦੇ ਵਿੱਚ ਖਡੂਰ ਸਾਹਿਬ ਦੇ ਲੋਕਾਂ ਦੇ ਕੰਮ ਹੋ ਰਹੇ ਨੇ ਜੋ ਮੈਂਬਰ ਪਾਰਲੀਮੈਂਟ ਕਰ ਸਕਦੇ ਨੇ?
ਨਹੀਂ, ਉਹਨਾਂ ਦੇ ਨਾ ਫੰਡ ਰਿਲੀਜ਼ ਕੀਤੇ ਜਾ ਰਹੇ ਆ, ਨਾ ਉਹਨਾਂ ਨੂੰ ਕੋਈ ਵੀ ਕਿਸੇ ਕਿਸਮ ਦੀ ਰਾਹਤ ਨਹੀਂ ਦਿੱਤੀ ਜਾ ਰਹੀ। ਠੀਕ ਹੈ ਕਿ ਅਸੀਂ ਲੋਕਾਂ ਨਾਲ ਵਿਚਰ ਰਹੇ, ਲੋਕਾਂ ਨੂੰ ਵੀ ਪਤਾ ਹੈ ਕਿ ਸਰਕਾਰ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਹੈ, ਹੈਂ ਤੇ ਇਸ ਕਰਕੇ ਅਸੀਂ ਤੇ ਹਾਈ ਕੋਰਟ 'ਚ ਵੀ ਹੁਣ ਇਹ ਵੀ ਲਾਇਆ ਕਿ ਉਹਨਾਂ ਦੇ ਫੰਡ ਤੇ ਰਿਲੀਜ਼ ਕਰੋ। ਫੰਡਾਂ ਤੋਂ ਤੇ ਕੋਈ ਇੱਥੇ ਅੱਗ ਨਹੀਂ ਲੱਗਣ ਵਾਲੀ, ਜਾਂ ਫੰਡ ਉਹਨਾਂ ਦੇ ਆਉਣ ਨਾਲ ਜੇ ਹਲਕੇ ਦਾ ਕੋਈ ਵਿਕਾਸ ਹੁੰਦਾ ਤੇ ਉਹਦੇ ਨਾਲ ਤੇ ਕੋਈ ਨੁਕਸਾਨ ਨਹੀਂ ਹੋ।
ਜੇ ਲੋਕਾਂ ਦੇ ਕੰਮ ਨਹੀਂ ਹੋਣਗੇ ਤੇ ਕੀ ਲੱਗਦਾ ਤੁਹਾਨੂੰ ਸਤਾਈ ਦੇ ਵਿੱਚ ਕਿ ਲੋਕ ਤੁਹਾਨੂੰ ਵੋਟਾਂ ਪਾਉਣਗੇ?
ਨਹੀਂ, ਉਹਦੇ 'ਚ ਉਸ ਕੰਮ ਨਾ ਹੋਣ 'ਚ ਰੁਕਾਵਟ ਕੌਣ ਬਣ ਰਿਹਾ?
ਅਸੀਂ ਤੇ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾ ਰਹੇ ਹਾਂ ਕਿ ਲੋਕਾਂ ਦੇ ਕੰਮ ਹੋਣੇ ਚਾਹੀਦੇ, ਲੋਕਾਂ ਲੋਕਾਂ ਤੇ ਜੇ ਇਹਦੇ 'ਚ ਸਰਕਾਰ ਡਕਾਰਾ ਡਾਹ ਰਹੀ ਆ ਤੇ ਉਹਦੇ 'ਚ ਮੇਰੇ ਖਿਆਲ ਕਿ ਸਰਕਾਰ ਜਵਾਬਦੇਹ ਹੋਣੀ ਚਾਹੀਦੀ, ਸਰਕਾਰ ਨੂੰ ਸਵਾਲ ਪੁੱਛਿਆ ਜਾਣਾ ਚਾਹੀਦਾ।
ਤੁਸੀਂ ਲੋਕਾਂ ਨੂੰ ਸਮਝਾ ਪਾਓਗੇ ਜੀ ਇਹ ਗੱਲ ਦੋ ਹਜ਼ਾਰ ਸਤਾਈ ਤੱਕ ਜਾਂਦੇ ਜਾਂਦੇ?
ਨਹੀਂ ਨਹੀਂ ਲੋ ਲੋਕ ਅੱਜ ਵੀ ਸਮਝ ਰਹੇ ਆ। ਲੋਕ ਤੇ ਦਿਨ ਰਾਤ ਅਰਦਾਸ ਕਰ ਰਹੇ ਆ ਕਿ ਸਾਡੇ ਐਮਪੀ ਨੂੰ ਕਦੋਂ ਛੱਡਣ ਤੇ ਕਦੋਂ ਸਾਡੇ ਬੱਚੇ ਕੋਈ ਨਸ਼ਿਆਂ ਤੋਂ ਰਾਹਤ ਮਹਿਸੂਸ ਕਰਨ, ਕਿ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ ਉਹ ਤੋਂ ਅਸੀਂ ਬਾਹਰ ਨਿਕਲੀਏ।
ਤੁਹਾਨੂੰ ਐਵੇਂ ਨਹੀਂ ਲੱਗਦਾ ਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਆਮ ਲੋਕ ਪਿਸੇ ਜਾ ਰਹੇ ਨੇ, ਜਿਨ੍ਹਾਂ ਦਾ ਕੰਮ ਨਹੀਂ ਹੋ ਰਿਹਾ, ਮੌਲਿਕ ਅਧਿਕਾਰਾਂ ਦਾ ਕਿਤੇ ਨਾ ਕਿਤੇ ਘਾਣ ਹੋ ਰਿਹਾ?
ਇਹ ਮੇਰਾ ਖਿਆਲ ਹੈ ਕਿ ਇਕੱਲੇ ਖਡੂਰ ਸਾਹਿਬ ਹਲਕੇ ਦਾ ਨਹੀਂ, ਮੌਲਿਕ ਅਧਿਕਾਰਾਂ ਦਾ ਤੇ ਜਿਹੜਾ ਹਨਨ ਜਿਹੜਾ ਉਹ ਸਾਰੇ ਪੂਰੇ ਪੰਜਾਬ 'ਚ ਹੀ ਹੋ ਰਿਹਾ। ਪੰਜਾਬ 'ਚ ਹੀ ਨਜਾਇਜ਼ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਸਾਰੇ ਕੁਛ ਮੌਲਿਕ ਅਧਿਕਾਰਾਂ ਤੇ ਤੁਹਾਡੇ ਪ੍ਰੈਸ ਵਾਲਿਆਂ ਦੇ ਉੱਪਰ ਵੀ ਤੁਸੀਂ ਕੋਈ ਇਹੋ ਜਿਹੀ ਖਬਰ ਸਰਕਾਰ ਦੇ ਖਿਲਾਫ ਲੱਗਦੀ ਆ ਤੇ ਉਹ ਛਪਦੀ ਆ ਤੇ ਉਹਨਾਂ ਉਹਨਾਂ ਤੇ ਪਰਚੇ ਹੋ ਜਾਂਦੇ ਆ। ਤੇ ਮੇਰਾ ਖਿਆਲ ਹੈ ਕਿ ਮੌਲਿਕ ਅਧਿਕਾਰਾਂ ਵਾਲੀ ਤੇ ਗੱਲ ਹੀ ਕਿਤੇ ਇੱਥੇ ਨਜ਼ਰ ਨਹੀਂ ਆ ਰਹੀ। ਸਾਨੂੰ ਤੇ ਇਸ ਗੱਲ ਦਾ ਵੀ ਬੜਾ ਅਫਸੋਸ ਆ, ਇੱਕ ਪਾਸੇ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੀ ਆ, ਵੱਡੇ ਪੱਧਰ ਤੇ ਉਹਦਾ ਪ੍ਰਚਾਰ ਕੀਤਾ ਜਾ ਰਿਹਾ, ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਨੂੰ ਕਨਾ ਉਹਦੇ ਉਲਟਾ ਕੰਮ ਕੀਤਾ ਜਾ ਰਿਹਾ। ਉਹ ਮਨੁੱਖੀ ਅਧਿਕਾਰਾਂ ਲਈ, ਧਰਮ ਦੀ ਆਜ਼ਾਦੀ ਲਈ ਉਹਨਾਂ ਆਪਣਾ ਕੁਰਬਾਨੀ ਦਿੱਤੀ, ਸ਼ਹਾਦਤ ਦਿੱਤੀ, ਤੇ ਅੱਜ ਜਿਹੜਾ ਕਿ ਇੱਕ ਪਾਸੇ ਉਹ ਕੀਤਾ ਜਾ ਰਿਹਾ, ਇੱਕ ਪਾਸੇ ਲੋਕ ਮਨੁੱਖਾਂ ਦੇ ਹੱਕ ਕੁਚਲੇ ਜਾ ਰਿਹਾ, ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੇ ਮੇਰੇ ਖਿਆਲ ਉਹ ਹਾਥੀ ਦੇ ਦੰਦ ਦਿਖਾਉਣ ਨੂੰ ਹੋ ਰਿਹਾ ਤੇ ਇੱਕ ਖਾਣ ਨੂੰ ਹੋ ਰਿਹਾ।
ਇੱਕ
ਠੀਕ ਹੈ ਜੀ।
ਬਾਪੂ ਜੀ ਬਾਪੂ ਜੀ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆ ਰਿਹਾ ਹੈ ਕਿ ਮੈਂ ਬੰਦੀ ਸਿੰਘਾਂ ਵਾਸਤੇ ਸਵ- ਅਹ ਜਿਹੜਾ ਹੈ ਉੱਥੇ ਸਦਨ ਵਿੱਚ ਚੱਕਾਂਗਾ ਗੱਲਬਾਤ ਨੂੰ, ਇਸ ਨੂੰ ਕਿਸ ਤਰ੍ਹਾਂ ਦੇਖ ਲਓ?
ਆਖਰੀ ਸਵਾਲ ਹੈ ਜੀ, ਜਿਵੇਂ ਵੀਰ ਬਾਲ ਦਿਵਸ ਨੂੰ, ਇੱਕ ਮਿੰਟ,
ਨਹੀਂ, ਮੈਂ ਤਾਂ ਸੋਚਦਾ ਕਿ ਬੰਦੀ ਸਿੰਘਾਂ ਨੇ ਜਿਹੜਾ ਕਿ ਉਹਨਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੀ ਵੱਧ ਸਜ਼ਾ ਭੁਗਤ ਲਈ ਹੈ, ਤੇ ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਇਹ ਆਵਾਜ਼ ਚੁੱਕਣ ਤੋਂ ਪਹਿਲਾਂ ਸਾਡੇ ਕਾਨੂੰਨ ਨੂੰ ਹੀ ਚਾਹੀਦਾ ਸੀ ਕਿ ਉਹਨਾਂ ਦੀ ਜਦੋਂ ਉਹਨਾਂ ਦੇ ਕਾਨੂੰਨੀ ਜੋ ਸੰਵਿਧਾਨਿਕ ਤੌਰ ਤੇ ਉਹਨਾਂ ਦੀ ਸਜ਼ਾ ਬਣਦੀ ਸੀ ਉਹਨਾਂ ਪੂਰੀ ਕਰ ਲਈ, ਉਹਨੂੰ ਛੱਡਿਆ ਜਾਣਾ ਚਾਹੀਦਾ। ਬਾਕੀ ਜਿਹੜਾ ਵੀ ਕੋਈ ਪਾਰਲੀਮੈਂਟ ਮੈਂਬਰ ਜਾਂ ਕੋਈ ਵੀ ਇਹਦੇ ਹੱਕ 'ਚ ਹਾ ਦਾ ਨਾਰਾ ਮਾਰਦਾ ਸੀ, ਉਹਦਾ ਸਵਾਗਤ ਕਰਦੇ ਹਾਂ। ਅਸੀਂ ਤੇ ਕਹਿੰਦੇ ਹਾਂ ਕਿ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਰਿਹਾ ਕਰਨਾ ਚਾਹੀਦਾ।
ਆਖਰੀ ਸਵਾਲ ਹੈ ਜੀ, ਇੱਕ ਵੀਰ ਬਾਲ ਦਿਵਸ ਨੂੰ ਲੈ ਕੇ ਵੱਡਾ ਵਿਵਾਦ ਦਿਖਾਈ ਦੇ ਰਿਹਾ, ਟਕਰਾਅ ਵੀ ਦਿਖਾਈ ਦੇ ਰਿਹਾ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਉਹ ਗੱਲ ਕਹਿ ਰਿਹਾ ਕਿ ਵੀਰ ਬਾਲ ਦਿਵਸ ਦੀ ਜਗ੍ਹਾ ਤੇ ਸਾਹਿਬਜ਼ਾਦਾ ਦਿਵਸ ਜਿਹੜਾ ਹੈ ਉਹ ਦਿਹਾੜਾ ਮਨਾਉਣਾ ਚਾਹੀਦਾ। ਇਸ ਨੂੰ ਇਸ ਤਰ੍ਹਾਂ
ਇੱਕ ਚਿੱਠੀ ਵੀ ਅਕਾਲ ਤਖਤ ਵੱਲੋਂ ਲਿਖੀ ਗਈ ਹੈ ਕੇਂਦਰ ਸਰਕਾਰ ਨੂੰ।
ਇਹ ਅਸੀਂ ਉਸ ਚਿੱਠੀ ਦਾ ਸਮਰਥਨ ਕਰਦੇ ਹਾਂ ਤੇ ਜੋ ਸਿੱਖ ਧਰਮ ਦੀਆਂ ਰਵਾਇਤਾਂ ਨੂੰ, ਉਹਨਾਂ ਦੇ ਨਾਮਾਂ ਨੂੰ ਵਿਗਾੜ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਪੇਸ਼ ਕੀਤੀਆਂ ਜਾ ਰਹੀਆਂ, ਸਰਕਾਰ ਵੱਲੋਂ ਉਹਦਾ ਹਿੰਦੂਕਰਨ ਜਾਂ ਕੀਤਾ ਜਾ ਰਿਹਾ, ਉਹ ਉਹਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਹੀ ਹੋਣਾ ਚਾਹੀਦਾ ਜੀ।
ਬਿਲਕੁਲ।
ਬਾਪੂ ਜੀ, ਰਾ- ਰਾ- ਰਾਜੋਆਣਾ ਜੀ ਨੇ ਚਿੱਠੀ ਲਿਖੀ ਹੈ
ਰਾਜੋਆਣਾ ਸਾਹਿਬ ਨੇ ਵੀ ਇਹਤੇ ਬੇ-
ਹਾਂ ਹਾਂ ਨਹੀਂ
ਅਕਾਲ ਤਖਤ ਨੂੰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੇ ਲਿਖਿਆ ਜੀ ਵੀ ਅਹ ਜਿਹੜਾ ਇਹ ਬੇਨਤੀ ਕੀਤੀ ਗਈ ਹੈ ਕਿ ਵੀ ਹੁਕਮ ਜਾਰੀ ਹੁੰਦਾ ਹੈਗਾ ਅਕਾਲ ਤਖਤ ਸਾਹਿਬ ਤੋਂ ਵੀ ਤੁਸੀਂ ਬੇਨਤੀ ਨਾ ਕਰੋ, ਬੇਨਤੀ ਨਾ ਕਰੋ।
ਅਕਾਲ ਤਖਤ ਕਦੇ ਬੇਨਤੀ ਨਹੀਂ ਕਰਦਾ, ਹੁਕਮ ਜਾਰੀ ਕਰਦਾ ਹੁੰਦਾ।
ਹਾਂ,
ਤੇ ਉਹਨਾਂ ਨੇ ਆਬਜੈਕਸ਼ਨ ਚੱਕਿਆ ਜੀ, ਬੇਸਿਕਲੀ ਉਹ ਜਿਹੜੀ ਚਿੱਠੀ ਹੈਗੀ ਉਹ ਤੇ ਆਬਜੈਕਸ਼ਨ ਚੱਕਿਆ ਭਾ- ਭਾਈ ਰਾਜੋਆਣਾ ਨੇ, ਤੇ ਉਸ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਖਿਆਲ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਜਿਹੜੀਆਂ ਧਾਰਮਿਕ ਸੰਸਥਾਵਾਂ ਤੇ ਬੈਠੇ ਸੀ ਲੋਕ, ਉਹਨਾਂ ਨੇ ਇਹੋ ਜਿਹੇ ਹਾਲਾਤ ਪੈਦਾ ਕਰਤੇ ਕਿ ਜਿੱਥੋਂ ਕੋਈ ਹੁਕਮ ਚੱਲਦੇ ਸੀ ਉੱਥੇ ਬੇਨਤੀਆਂ ਹੋਣ ਲੱਗ ਪਈਆਂ। ਅਸੀਂ ਉਸ ਚੀਜ਼ ਦੀ ਇਹ ਰਾਜੋਆਣਾ ਦੀ ਗੱਲ ਨਾਲ ਸਹਿਮਤ ਹਾਂ ਕਿ ਉਹ ਉਸ ਉਸ ਜਿਹੜਾ ਮਕਾਮ ਆ ਅਕਾਲ ਤਖਤ ਦੇ ਜਥੇਦਾਰ ਦਾ ਜੋ ਅਹੁਦਾ ਵਾ ਜਾਂ ਅਕਾਲ ਤਖਤ ਦੀ ਮਾਣ ਮਰਿਆਦਾ, ਉਹ ਪੂਰਨ ਤੌਰ ਤੇ ਬਹਾਲ ਹੋਣੀ ਚਾਹੀਦੀ ਆ। ਉੱਥੋਂ ਜੋ ਹੁਕਮ ਹੈ ਤੇ ਹੁਕਮ ਹੀ ਹੋਣੇ ਚਾਹੀਦੇ।